ਦੇਖੋ ਠੱਕੇ ਦੀ ਗੱਲ ਜਿਵੇਂ ਕਿ ਅਸੀਂ ਪਹਿਲੇ ਹੀ ਕਿਹਾ ਸੀ ਇਹ ਭਾਨਾ ਸਿੱਤੂ ਨੂੰ ਇਹ ਬਾਹਰ ਨਹੀਂ ਆਉਣ ਦੇਣਗੇ ਅੱਜ 11 ਵਜੇ ਜ਼ਿਲ੍ਹਾ ਪਟਿਆਲੇ ਦੀ ਪੁਲਿਸ ਨੂੰ ਲੈ ਗਈ ਆ ਕੇ ਸਦਰਥਾਣੇ ਦੇ ਵਿਕਟ ਮਕਦਮਾ ਨੰਬਰ 8 379 ਬੀ ਦਾ ਮਕਦਮਾ ਖੋੜ ਦਿੱਤਾ ਕਹਦਾ ਮਕਦਮਾ ਚੈਨੀ ਖੋੜ ਦਾ ਮਕਦਮਾ ਸਦਰਥਾਣਾ ਪਟਿਆਲਾ ਚ ਦਰਜ ਕਰਕੇ ਅੱਜ ਬਲੇਰਕੁਰੋਂ ਤੜਕੇ 11 ਵਜੇ ਜੇਲ੍ਹ ਤੋਂ ਲਾ ਕੇ ਤੇ ਪੇਸ਼ ਕਰਕੇ ਫਤਿਹਾਲਾ ਕਲਾਮ ਤੇ ਉਹਦਾ ਰਮਾਨ ਫੇਰ ਲੈ ਲਿਆ ਇਹ ਇੰਨੀ ਘਨੇਉਣੀ ਹਾਲਤ ਤੇ ਉਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਯਾਰ ਐਨੇ ਬੁਝੜ ਬਣੇ ਉਤਰਿਆ ਹੈ ਪੰਜਾਬ ਦਾ ਭਗਵੰਤ ਜੀ ਪੰਜਾਬ ਦੇ ਲੋਕੋ ਤੁਹਾਡੇ ਸਾਹਮਣੇ ਜੋ ਹੋ ਰਿਹਾ ਤੁਹਾਡੇ ਸਾਹਮਣੇ ਹੋ ਰਿਹਾ ਆਪਾਂ ਦੇਖ ਰਹੇ ਹਾਂ ਵੀ ਕਿਵੇਂ ਚੈਨੀ ਕਹੂਗਾ ਪੰਨਾ ਉਹ ਬੀਬੀ ਜਿਹਦੇ ਉੱਤੇ ਪਹਿਲਾਂ ਕਈ ਮੁਕੱਦਮੇ ਜਿਹੜੇ 420 ਦੇ ਦਰਜ ਐ ਜਿਨੇ ਲੱਖਾਂ ਰੁਪਏ ਦੀ ਠੱਗੀ ਲੋਕਾਂ ਨਾਲ ਮਾਰੀ ਐ ਉਹਦੀ ਜਮਾਨਤ ਹੋ ਗਈ ਸੀ ਕੱਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਤੁਹਾਨੂੰ ਪਤਾ ਹੀ ਐ ਕਿ ਭਾਨਾ ਸਿੰਘ ਸਿੱਧੂ ਦੇ ਉੱਤੇ ਮੁਕੱਦਮਾ ਦਰਜ ਹੋਇਆ ਸੀਗਾ 20 ਤਰੀਕ ਨੂੰ 384 ਦਾ ਕਿ ਉਹਨੇ ਕਿਸੇ ਬੀਬੀ ਕੋਲੋਂ 20000 ਰੁਪਿਆ ਅਜੰਤ ਕੋਲੋਂ ਲੋਤੀ ਮੰਗੀ ਆ ਉਹ ਬੀਬੀ ਜਿਹਦੇ ਉੱਤੇ ਪਹਿਲਾਂ ਕਈ ਮੁਕੱਦਮੇ ਜਿਹੜੇ 420 ਦੇ ਦਰਜ ਐ ਜਿਨੇ ਲੱਖਾਂ ਰੁਪਈਆ ਦੀ ਠੱਗੀ ਲੋਕਾਂ ਨਾਲ ਮਾਰੀ ਆ ਉਹਦੀ ਜ਼ਮਾਨਤ ਹੋ ਗਈ ਸੀ ਕੱਲ ਉਹਦੀ ਜ਼ਮਾਨਤ ਅੱਜ ਭਰਾ ਦਿੱਤੀ ਗਈ ਸੀਗੀ ਭਾਨਾ ਸਿੱਧੂ ਮਲੇਰਕੋਟਲੇ ਜੇਲ੍ਹ ਚ ਬੰਦ ਸੀ ਸੋ ਜੇ ਦੇਖੋ ਧੱਕੇ ਦੀ ਗੱਲ ਜਿਵੇਂ ਕਿ ਅਸੀਂ ਪਹਿਲੇ ਕਿਹਾ ਸੀਗੇ ਭਾਨਾ ਸਿੱਧੂ ਨੂੰ ਇਹ ਬਾਹਰ ਨਹੀਂ ਆਉਣ ਦੇਣਗੇ ਅੱਜ 11 ਵਜੇ ਜ਼ਿਲ੍ਹਾ ਪਟਿਆਲੇ ਦੀ ਪੁਲਿਸ ਨੂੰ ਲੈ ਗਈ ਆ ਕੇ ਸਦਰ ਥਾਣੇ ਦੇ ਵਿੱਚ ਮੁਕੱਦਮਾ ਨੰਬਰ 8 379 ਬੀ ਦਾ ਮੁਕੱਦਮਾ ਇੱਕ ਹੋਰ ਦਿੱਤਾ ਕਹਿੰਦਾ ਮੁਕੱਦਮਾ ਚੈਨੀ ਖੋਣ ਦਾ ਮੁਕੱਦਮਾ ਵਿਪਾਨੇ ਨੇ ਚੈਨੀ ਖੋਹੀ ਹੈ 379 ਵੀ ਖੋ ਦਾ ਮੁਕਦਮਾ ਇੱਕ ਭਾਨੇ ਦੇ ਉੱਤੇ ਸਦਰ ਥਾਣਾ ਪਟਿਆਲਾ ਚ ਦਰਜ ਕਰਕੇ ਅੱਜ ਮਲੇਰ ਕੁੰਨੋ ਤੋਂ ਤੜਕੇ 11 ਵਜੇ ਜੇਲ੍ਹ ਤੋਂ ਲਾ ਕੇ ਤੇ ਪੇਸ਼ ਕਰਕੇ ਪਟਿਆਲਾ ਅਦਾਲਤ ਤੇ ਉਹਦਾ ਰਿਮਾਂਡ ਫੇਰ ਲੈ ਲਿਆ ਜਿਸ ਤਰੀਕੇ ਨਾਲ ਪਹਿਲਾਂ ਸੀਐਸਟਾਫ ਦੇ ਵਿੱਚ ਉਹਨੂੰ ਲੰਗਾ ਕਰਕੇ ਉਹਦੀ ਕੁੱਟਮਾਰ ਕੀਤੀ ਉਹਦੇ ਪਾਣੀ ਪਾਇਆ ਉਹਦੀਆਂ ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਭੇਜੀਆਂ ਹੁਣ ਇਹ ਪਟਿਆਲਾ ਸੀਐਸਟਾਫ ਦੇ ਵਿੱਚ ਕੀ ਕਰਨਗੇ ਆਉਣ ਵਾਲੇ ਦਿਨਾਂ 'ਚ ਇਹ ਤੁਸੀਂ ਆਪ ਸਾਬ ਲਾ ਲਿਓ ਆਪ ਸੋਚ ਲਿਓ ਤੇ ਇੰਨੀ ਘਨੇਉਣੀ ਹਰਕਤ ਤੇ ਉਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਯਾਰ ਐਨੇ ਬੁੱਚੜੇਪਣੇ ਦੇ ਉਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਲੋਕੋ ਤੁਹਾਡੇ ਸਾਹਮਣੇ ਜੋ ਹੋ ਰਿਹਾ ਤੁਹਾਡੇ ਸਾਹਮਣੇ ਹੋ ਰਿਹਾ ਆਪਾਂ ਦੇਖ ਰਹੇ ਹਾਂ ਵੀ ਕਿਵੇਂ ਚੈਨੀ ਕਹੂਗਾ ਭਾਨਾ ਚੈਨੀ ਖੋਣ ਦਾ ਪਰਚਾ ਭਾਨੇ ਤੇ ਹੁਣ ਇੱਥੋਂ ਦਾ ਸਾਫ਼ ਨਚਲਾਉਂਦਾ ਨਾ ਸਾਫ਼ ਸਮਝ ਆਉਂਦੀ ਹੈ ਗੱਲ ਦੀ ਜਿਹੜੇ ਕਈ ਆਮ ਆਦਮੀ ਪਾਰਟੀ ਦੇ ਹਮਾਇਤੀ ਚੀਕਾਂ ਮਾਰਦੇ ਰਲਣਾ ਪਾਉਂਦੇ ਸੀ ਕਿ ਇਹ ਤਾਂ ਜੀ ਏਜੰਟ ਨੇ ਪਰਚਾ ਕਰਾਤਾ ਜੀ ਹੋਸੜਾ ਭਾਨੇ ਨੇ ਲੈ ਲੇ ਹੋਣੇ ਵੀ ਪੈਸੇ ਮੰਗ ਲੇ ਹੋਣ ਜੀ ਹੁਣ ਭਾਨੇ ਨੇ ਐ ਵੀ ਕਰਦੇ ਹਾਂ ਚੈਨਿੰਗਾਂ ਵੀ ਖੋਲ੍ਹਣੀਆਂ ਹੋਣਗੀਆਂ ਤੁਸੀਂ ਤਾਂ ਉਹ ਲੋਕੋਂ ਇੱਥੇ ਚਾਹੇ ਮਰਵਾਈ ਵੀ ਜਾਂਦਾ ਮੁੰਡਿਆਂ ਨੂੰ ਇਹ ਜੇਲਾ ਜੀ ਵੀ ਸਤਾਈ ਜਾਂਦਾ ਹੈ ਕਟਾਈ ਵੀ ਜਾਂਦਾ ਜਰੀਲ ਵੀ ਕਰਾਈ ਜਾਂਦਾ ਉਹਨਾਂ ਦੀ ਵੀਡੀਓ ਨੰਗਿਆਂ ਦੀ ਬਣਾਈ ਜਾਂਦਾ ਤੁਸੀਂ ਨਹੀਂ ਮੰਨਣਾ ਤੂੰ ਇੱਕੋ ਹੀ ਰੱਟ ਲਾਈ ਰੱਖਣੀ ਹੈ ਕਿ ਨਾਲ ਦਾ ਮੁੱਖ ਮੰਤਰੀ ਨਹੀਂ ਹੋਇਆ ਇੱਕ ਪਾਸੇ ਅਜੇ ਬਿਆਨ ਦੇ ਕੇ ਗਿਆ ਪਟਿਆਲੇ ਆਪਣੇ ਲੁਧਿਆਣੇ ਕਿ ਸਾਡੇ ਭਾਈ ਤੀਜੇ ਮਹੀਨੇ ਦੇ ਵਿੱਚ ਖੁਸ਼ਖਬਰੀ ਆਉਣ ਵਾਲੀ ਹੈ ਸਾਡੇ ਘਰ ਕੋਈ ਨਵਾਂ ਬੱਚਾ ਆਉਣ ਵਾਲਾ ਹੈ ਮੁੰਡਾ ਜਾਂ ਕੁੜੀ ਆ ਸੀ ਉਹ ਟੈਸਟ ਨਹੀਂ ਕਰਾਵਾਂਗੇ ਅਸੀਂ ਕਹਿੰਦੇ ਆ ਕਿ ਹਰ ਬੰਦੇ ਦੇ ਹਰ ਇਨਸਾਨ ਦੇ ਘਰੇ ਬੱਚਾ ਹੋਣਾ ਚਾਹੀਦਾ ਹਰ ਇਨਸਾਨ ਨੂੰ ਚਾਹ ਹੁੰਦਾ ਖੁਸ਼ੀ ਹੁੰਦੀ ਹੈ ਬੱਚੇ ਦੀ ਇਹਦਾ ਵਿਆਹ ਹੋਇਆ ਭਾਈ ਤੇਰੇ ਜਵਾਕ ਹੋਣਾ ਚਾਹੀਦਾ ਵਿਆਹ ਹੋਇਆ ਜਵਾਕ ਵੀ ਹੋਣਾ ਹੀ ਸੀ ਪਰ ਤੂੰ ਲੋਕਾਂ ਦੇ ਜਵਾਕਾਂ ਨਾਲ ਕੀ ਕਰ ਰਿਹਾ ਸੋਚਣ ਵਾਲੀ ਗੱਲ ਆ ਕੀ ਭਾਨਾ ਇਹਦਾ ਪੁੱਤ ਨਹੀਂ ਇਹਦਾ ਭਰਾ ਨਹੀਂ ਕਿਸੇ ਦਾ ਬੱਚਾ ਨਹੀਂ ਉਹਦੀ ਮਾਂ ਵੀ ਮਰੀ ਵੀ ਹੈ ਉਹਦਾ ਇਕੱਲਾ ਪਿਓ ਹੀ ਆ ਕਦੇ ਭਰਾ ਹੀ ਆ ਜਿਹਨੂੰ ਤੂੰ ਨੰਗੇ ਕਰਾ ਕਰਾ ਕੇ ਸੀਐਸਟਾਫਾਂ ਦੇ ਵਿੱਚ ਉਹਨੂੰ ਕਟਾਰ ਰਿਹਾ ਉਹਦੀ ਵੀਡੀਓ ਬਣਾ ਕੇ ਦੇਖ ਰਿਆਂ ਵੀਡੀਓ ਕਾਲ ਤੇ ਦੇਖ ਰਿਆਂ ਵੀ ਕੁੱਟ ਰਿਹਾ ਕਿ ਨਹੀਂ ਕੁੱਟ ਰਿਹਾ ਕੀ ਸਾਡੇ ਪੰਜਾਬ ਦੇ ਲੋਕਾਂ ਦੀ ਜਮੀਰ ਚੌਂਦੀ ਹੈਗੀ ਆ ਕਿ ਇਹਨਾਂ ਗੱਲਾਂ ਦਾ ਜਵਾਬ ਅਥੋਂ ਮੰਗਣਗੇ ਜੇ ਤਾਂ ਮਾਰੀ ਮੋਟੀ ਵੀ ਭਾਈ ਅਣਖ ਗੈਰਤ ਅੰਦਰ ਬਚੀ ਆ ਕੋਈ ਗੁੱਸਾ ਰੋ ਹੈਗਾ ਯਾਰ ਤਾਂ 29 ਤਰੀਕ ਨੂੰ ਕੋਰਟ ਨੂੰ ਨੇ ਇਕੱਠ ਰੱਖਿਆ ਤੇ ਪਿੰਡ ਪਹੁੰਚੋ ਹਰਾਤ ਪਹੁੰਚੋ ਇਹ ਨਹੀਂ ਭਾਨੇ ਦੇ ਇਥੋਂ ਜ਼ਮਾਨਤ ਉਹ ਦੋ ਪਰਚੇ ਹੋਰ ਉੱਥੋਂ ਉਹ ਚਾਰ ਹੋਰ ਆਹੀ ਕੁਛ ਚੱਲੀ ਜਾਊਗਾ ਖੈਰਿਆਲੀ ਅੱਜ ਖੈਰਿਆਲੀ ਹੋਣੀ ਆ ਬਿਲਕੁਲ ਖੈਰ ਨਾ ਵੀ ਇਹੀ ਹੋਇਆ ਇੱਕ ਪਰਚੇ ਦੇ ਜ਼ਮਾਨਤ ਉਹ ਹੀ ਦੂਜਾ ਦੇ ਦਿੱਤਾ ਉੱਥੋਂ ਜ਼ਮਾਨਤ ਹੋਈ ਉਹ ਜ਼ਮਾਨਤ ਰੱਦ ਕਰਾਉਣ ਦੀ ਖਾਤਰ ਭੰਤਮਾਨ ਵਗਿਆ ਸੀ ਸੁਪਰੀਮ ਕੋਰਟ 5 ਕਰੋੜ ਰੁਪਇਆ ਭੰਤਮਾਨ ਨੇ ਸਖਪਾਲ ਸਿੰਘ ਖੈਰੇ ਦੀ ਜ਼ਮਾਨਤ ਹੋਈ ਹਾਈ ਕੋਰਟੋਂ ਰੱਦ ਕਰਾਉਣ ਲਈ ਸੁਪਰੀਮ ਕੋਰਟ ਤੱਕ ਲਾਇਆ ਉਹ ਵਕੀਰ ਕੀਤੇ ਆ ਨੇ ਦਿੱਲੀੋਂ ਆ ਕੇ ਹਾਲਾਂਕਿ ਦੋ 250 ਵਕੀਲਾਂ ਦੀ ਟੀਮ ਹੈ ਪਰ ਦਿੱਲੀੋਂ ਉਹ ਵਕੀਲਾਂ ਦਾ ਜਿਹੜੇ 1 ਘੰਟੇ ਦੀ 10 ਤੋਂ 15 ਲੱਖ ਰੁਪਈਆ ਫੀਸ ਲੈਂਦੇ ਆ ਵੀ ਖੈਰਾ ਕਿਸ ਤਰੀਕੇ ਨਾਲ ਬਾਹਰ ਨਾ ਜੇ 5 ਕਰੋੜ ਰੁਪਈਆ ਲੱਗਿਆ ਉਤੇ ਤੇ ਉਹ ਪੈਸੇ ਕਿੱਥੋਂ ਲੈ ਪੰਜਾਬ ਦੇ ਖਜ਼ਾਨੇ ਚੋਂ ਸਾਡੇ ਵਰਗੇ ਲੋਕ ਸਾਡੇ ਵਰਗੇ ਬੰਦੇ ਖੈਰਾ ਹੋਵੇ ਭਾਨਾ ਹੋਵੇ ਮੈਂ ਹੋਵਾਂ ਜੇ ਕੋਈ ਆਵਾਜ਼ ਬੁਲੰਦ ਕਰਦੇ ਆ ਇਹਨਾਂ ਨੂੰ ਸਵਾਲ ਕਰਦੇ ਆ ਲੋਕ ਮਾਰੂ ਨੀਤੀਆਂ ਪੰਜਾਬ ਮਾਰੂ ਨੀਤੀਆਂ ਦੇ ਉੱਤੇ ਇਹਨਾਂ ਨੂੰ ਸਵਾਲ ਕਰਦੇ ਆਂ ਜੋ ਫਿਊਲ ਪੈਸਾ ਪੰਜਾਬ ਦਾ ਪਾਣੀ ਮੂੰ ਬਹਾਇਆ ਜਾ ਰਿਹਾ ਹੈ 62000 ਕਰੋੜ ਰੁਪਇਆ ਚੱਕ ਕੇ ਪੰਜਾਬ ਦਾ ਉਹ ਮਸ਼ਹੂਰੀਆਂ ਤੇ ਐਡਾਂ ਤੇ ਬੋਰਡਾਂ ਤੇ ਜਹਾਜ਼ਾਂ ਦੇ ਤੇਲਾਂ ਦੇ ਖਰਚੇ ਕੀਤੇ ਜਾ ਰਹੇ ਆ ਉਹ ਵਿਆਹਾਂ ਦੇ ਖਰਚੇ ਕੀਤੇ ਜਾ ਰਹੇ ਆ ਉਹ ਦੂਜੇ ਸੂਦਿਆਂ ਦੇ ਵਿੱਚ ਤੇਲ ਫੁਕਿਆ ਜਾ ਰਿਹਾ ਜਹਾਜ਼ਾਂ માં ਹੀ ਪੰਜਾਬ ਦੇ ਪੈਸੇ ਦਾ ਬਾਹਰਲੇ ਬੰਦਿਆਂ ਨੂੰ ਇੱਥੇ ਨੌਕਰੀਆਂ ਤੇ ਬਿਠਾਇਆ ਜਾ ਰਿਹਾ ਚਿੱਟਾਮ ਇੱਥੇ ਹੋਣੀ ਇੱਥੇ ਮਿਊਸਪਲ ਕਮੇਟੀ ਦੇ ਵਿੱਚ ਜਈ ਰੱਖਣੇ ਆ ਉਹਦਾ ਪੇਪਰ ਹੋ ਗਿਆ 20 ਤਰੀਕ ਨੂੰ ਤੇ ਸਾਰਾ ਪੇਪਰ ਹਰਿਆਣੇ ਦੇ ਲੀਕ ਹੋਇਆ ਤੇ ਹਰਿਆਣੇ ਦੇ ਬੰਦੇ ਸਿਲੈਕਟ ਹੋਣਗੇ ਆ ਪਰਸੋ ਫੇਰ ਪੇਪਰ ਹੋਣਾ ਆਪਣਾ ਅਸਿਸਟੈਂਟ ਸੁਪਰਡੈਂਟ ਦਾ ਜਿਹੜੇ ਰੱਖਣੇ ਆ ਐਸਐਕ ਸੁਪਰਡੈਂਟ ਮਿਸਪਲਟੀਆਂ ਦੇ ਵਿੱਚ ਉਹ ਪੇਪਰ ਵੀ ਤੁਸੀਂ ਦੇਖ ਲਓ ਵੀ ਹਰਿਆਣੇ ਚ ਲੀਕ ਹੋ ਜਾਂਦਾ ਹਰਿਆਣੇ ਦੀਆਂ ਕੰਪਨੀਆਂ ਬਾਦ ਦੀਆਂ ਕੰਪਨੀਆਂ ਪੇਪਰ ਲੈਂਦੀਆਂ ਉਹ ਪਹਿਲੇ ਲੀਕ ਕਰਕੇ ਆਪਣੇ ਬੰਦਿਆਂ ਨੂੰ ਪੇਪਰ ਦੱਸ ਦਿੰਦੀਆਂ ਉਹੀ ਬੰਦੇ ਸਿਲੈਕਟ ਹੋ ਜਾਂਦੇ ਆ ਅਸੀਂ ਨਾ ਪੁੱਛ ਗਏ ਵੀ ਪੰਜਾਬ ਦੇ ਨੌਜਵਾਨਾਂ ਦਾ ਹੱਕ ਤੂੰ ਮਾਰ ਰਿਹਾ ਹੈ ਅਸੀਂ ਨਾ ਪੁੱਛ ਗਏ ਆ ਪੰਜਾਬ ਦੇ ਲੋਕ ਖੜੇ ਆ ਬਾਈ ਪੁੱਛ ਲੋ ਐਂਬੂਲੈਂਸ ਚਿੱਟਾ ਬਾਈ ਚਿੱਟਾ ਦੱਸ ਦੋ ਪਿੰਡ ਵਾਲਿਓ ਆਵਾਂ ਬਾਈ ਆਵਾਂ ਹੈਂ ਐਂਬੂਲੈਂਸ ਵਾਲੇ ਆਪਣੇ ਕੱਢ ਕੇ ਬਾਹਰ ਲੈ ਰੱਖੀ ਹੁੰਦਾ ਚਿੱਟਾ ਪੁੱਛ ਲੋ ਖੋਲਾ ਬਾਈ ਬਾਹਾਂ ਖੜੀਆਂ ਕਰੋ ਜੇ ਆ ਆ ਮੈਂ ਜੇ ਘਟਿਆਂ ਦਾ ਥੱਲੇ ਰੱਖ ਲਿਓ ਬਾਹਾਂ ਆਮ ਆਦਮੀ ਨੂੰ ਮਾਣ ਮਿਲੇ ਦੋ ਅਸੀਂ ਇਹ ਸਵਾਲ ਇਹ ਲੋਕਾਂ ਦੇ ਸਵਾਲ ਆ ਇਹਨਾਂ ਦੇ ਕਿ ਤੂੰ 4 ਮਹੀਨਿਆਂ ਦੀ ਖਤਮ ਕਰਨ ਦੀ ਗੱਲ ਕਰਦਾ ਸੀ 26 ਜਨਵਰੀ ਅੱਜ ਤੂੰ ਕਿਹਾ ਸੀ ਵੀ 26 ਜਨਵਰੀ ਤੱਕ ਸਾਡੇ ਕੋਲ ਟੀਮਾਂ ਤਿਆਰ ਹੋ ਗਈਆਂ ਰੋਡ ਮੈਪ ਤਿਆਰ ਹੋ ਗਿਆ ਅਸੀਂ 26 ਜਨਵਰੀ ਤੱਕ ਚਿੱਟੇ ਨੂੰ ਜਮ੍ਹਾਂ ਖਤਮ ਕਰ ਦਾਂਗੇ ਆ ਪਿੰਡਾਂ ਦੇ ਲੋਕ ਤਬਾਹ ਹੋਏ ਪਏ ਆ ਯਾਰ ਮਾਮਾ ਰੋਜ਼ ਬਿਲਕਦੀਆਂ ਪਿੰਡਾਂ ਚ ਹੀ ਜਾਂਦੇ ਆ ਕਿ ਸਾਡੇ ਪੁੱਤ ਬਚਾ ਲੋ ਸਾਡੇ ਪੁੱਤ ਬਚਾ ਲੋ ਨੌਜਵਾਨ ਕੁੜੀਆਂ ਰੰਡੀਆਂ ਹੋ ਰਹੀਆਂ ਨੇ ਹਾਂ ਅਦਗਨ ਤੇ ਜੇ ਅਸੀਂ ਸਵਾਲ ਪੁੱਛਦੇ ਰਲਕਦੇ ਆ ਉਹ ਮੇਰੇ ਲਈ ਪਰਚਾ ਤੈਨੂੰ ਉਥੇ ਕਿੱਟੇ ਦਾ ਕਰਨ ਤਾਰਨ ਹਰੀਕੇ ਪੱਤੇ ਮੇਰੇ ਪਰਚਾ ਹੋਇ ਕੀਤਾ ਇਹ ਤੂੰ ਇਸ ਕਰਕੇ ਕਿ ਮੈਂ ਸਵਾਲ ਪੁੱਛਦਾ ਹਜੇ ਵੀ ਬੰਦਾ ਅੰਦਰ ਹੋਰ ਚੇਨੀ ਖੋਣ ਦੇ ਪਰਚੇ ਦੇਦੇ ਕਿ ਸਵਾਲ ਪੁੱਛਦੇ ਦਨੂ ਬਾਈ ਹਜੇ ਤੈਨੂੰ ਵੀ ਛੱਟ ਸਕਦੇ ਆ ਯਾਤਰਾ ਚੱਲੀ ਜਾਂਦੀ ਐ ੜੀ ਕੋਲ ਤੂੰ ਮੈਨੂੰ ਪੁੱਛਿਆ ਉਥੇ ਹਾਂ ਇੱਕ ਮਿੰਟ ਖੜ ਜਾ ਤੂੰ ਬਿੱਤਣਾ ਸੋ ਇਸ ਕਰਕੇ ਪੰਜਾਬ ਦੇ ਲੋਕੋ ਜੇ ਆਪਣੇ ਧੀਆ ਪੁੱਤ ਬਚਾਉਣੇ ਆ ਆਪਾਂ ਯਾਰ ਗੱਲ ਕਰਦੇ ਰਿਹਾ ਆਪਾਂ ਸੁਣਦੇ ਅੱਜ ਵੀ ਵੀ 80 ਦੇ ਦੌਰ ਚ 90 ਦੇ ਦੌਰ ਚ ਕੀ ਹੁੰਦਾ ਰਿਹਾ ਜੈਹਦਰ ਕੌਕੇ ਦੀ ਕਹਾਣੀ ਸਾਡੇ ਸਾਹਮਣੇ ਆਈ ਆ ਵੀ ਕਿਵੇਂ ਤਸ਼ੱਦਦ ਕੀਤਾ ਕਿਵੇਂ ਨੰਗੇ ਕਰ ਕਰਕੇ ਛੱਡੇ ਪਾੜੇ ਅੱਖਾਂ ਕੱਢੀਆਂ ਟੋਟੇ ਟੋਟੇ ਕਰਕੇ ਦਰਿਆਵਾਂ 'ਚ ਡੋਢੇ ਕੀ 80 90 ਦਾ ਦੌਰ ਨਹੀਂ ਹੋਣੇ ਕੀ ਐਨੇ ਨਿੱਜੀ ਦਸ਼ਮਣੀ ਪਾਲ ਰਿਹਾ ਤੂੰ ਸਾਡੇ ਨਾਲ ਯਾਰ ਤੂੰ ਕਿੰਨਾ ਕੁਝ ਬੋਲਦਾ ਰਿਹਾ ਪਿਛਲੇ ਨਾਲ ਸਰਕਾਰਾਂ ਨੂੰ ਕਿੰਨਾ ਕੁਝ ਬੋਲਦਾ ਰਿਹਾ ਹਰ ਸਿਮਰਤ ਕੌਰ ਵਰਗੀਆਂ ਨੂੰ ਇਹ ਸਿਮਰ ਉਹ ਫਲਾਨੀ ਐਟਿਟਿਊਡ ਕੀ ਹੈ ਕਿਕਲੀਆਂ ਪਾਪਾ ਸੁਣਾਉਂਦਾ ਸੀ ਕੀ ਕੁਝ ਬੋਲਿਆ ਤੂੰ ਕੈਪਟਨ ਮਰਿੰਦਰ ਨੂੰ ਕਿ ਪਜਾਮੀ ਐ ਚਾੜਦਾ ਹੈ ਇਹ ਇਜਾਜ਼ਤ ਹੈ ਤੇ ਰੂਸਾ ਲਈ ਫਿਰਦਾ ਹੈ ਤੇਰ ਨਾਲ ਕਿਸੇ ਨੇ ਆਇਆ ਕੀਤਾ ਨਹੀਂ ਯਾਰ ਤੈਨੂੰ ਨੰਗਾ ਕਰਕੇ ਇਹਨੇ ਢਾਇਆ ਨਹੀਂ ਜਾ ਕੇ ਇਸ ਦੇ ਸੀਐਸਟਾਫ ਸੱਤੇ ਦਿਨ ਅੱਜ ਅਸੀਂ ਤੁਹਾਨੂੰ ਕੋਈ ਦਲੀਲ ਨਾਲ ਸਵਾਲ ਪੁੱਛਦੇ ਆ ਤੁਹਾਡੇ ਨਾਲ ਆ ਵਾਪਰ ਰਿਹਾ ਓਏ ਪੰਜਾਬ ਦੇ ਲੋਕੋ ਇਹ ਪਤਾ ਨਹੀਂ ਕੀ ਤਸ਼ਦਦ ਢਾਉਣ ਕੇ ਉਹਦੇ ਨਾਲ ਪਟਿਆਲੇ ਸੀਆਈ ਦੇ ਵਿੱਚ ਇਹ ਪਲ ਜਾ ਚੁੱਕੇ ਆ ਰਿਮਾਰਡ ਤੇ ਉਹਨੂੰ ਕਿਉਂਕਿ ਉੱਥੇ ਹੀ ਇਹ ਗੱਲ ਹੋ ਗਈ ਸੀਗੀ ਜਿੱਦੇ ਭਾਨੇ ਨੂੰ ਉਹਦੇ ਜੇਲ੍ਹ ਛੱਡਣ ਤੋਂ ਪਹਿਲਾਂ ਦਵਾਰੇ ਜੋਰ ਮਾਰ ਨਹੀਂ ਮਿਲਿਆ ਜੱਜ ਨੇ ਦੁਬਾਰਾ ਕਹਤਾ ਵੀ ਜੇਲ੍ਹ ਛੱਡ ਦਿਓ ਉਸ ਤੋਂ ਬਾਅਦ ਸੀਐਸਟਾਫ ਫੇਲ ਲਿਆਣੀ ਲਿਆਈ ਸੀ ਤੇ ਸੀਐਸਟਾਫ ਦੇ ਵਿੱਚ ਇਹਨੂੰ ਕਿਹਾ ਗਿਆ ਸੀ ਭਾਨੇ ਨੂੰ ਕਿ ਹਲੇ ਤੂੰ ਬੰਦਾ ਬੜਿਆ ਨਹੀਂ ਤੈਨੂੰ ਬਣਾਵਾਂਗੇ ਤੈਨੂੰ ਦੱਸਾਂਗੇ ਥਾਣੇ ਸੀਆਈ ਕੀ ਹੁੰਦਾ ਇਹ ਦੁਵਾਰੇ ਦੀ ਗੱਲ ਹੈ ਤੂੰ ਭਾਨੇ ਨੂੰ ਦੁਵਾਰੇ ਲਗਾਇਆ ਜੋ ਦਿਖਾਉਣ ਲੱਗ ਗਿਆ ਰੰਗ ਆਪਣਾ ਇਹਦਾ ਭਾਈ ਜਿੱਦੇ ਯਾਤਰਾ ਤੇਰੀ ਉੱਦੀ ਕਹਤਾ ਸੀ ਤੂੰ ਵੀ ਇਹ ਕਹੂਗਾ ਕੰਮ ਬਿਲਕੁਲ ਜਿੱਦੇ ਯਾਤਰਾ ਤੇਰੀ ਆ 14 ਦਿਨ ਅਸੀਂ ਕਹਿਤਾ ਸੀ ਇਹ ਸਾਡੀ ਯਾਤਰਾ ਨੂੰ ਰੋਕਣਗੇ ਖੱਲ ਪਾਉਣਗੇ ਸਰੇ ਨਹੀਂ ਚੜ੍ਹਦੇ ਨਾ ਸਾਡੇ ਬੰਦੇ ਨੂੰ ਠੱਟ ਕਰਨਗੇ ਸਾਨੂੰ ਫੜਨਗੇ ਝੂਠੇ ਮੁਕਦਮੇ ਦਰਜ ਕਰਨਗੇ ਆ ਦੇਖੋ ਚੈਨੀ ਖੋਣ ਦਾ ਪਰਚਾ ਵੀ ਭਾਣਨੇ ਨੇ ਕਿਸੇ ਕੋਲ ਚੈਨੀ ਖੋਲੀ ਜੀ ਹੁਣ ਤਾਂ ਬੋਲੋ ਯਾਰ ਹੁਣ ਤਾਂ ਬੋਲੋ ਕੁਛ ਅਰੇ ਕੋਈ ਨਹੀਂ ਪਿਛਲੇ 10 ਸਾਲਾਂ ਤੋਂ ਕੀ ਮਾਰਾ ਕਰਨਾ ਵੀ ਨਹੀਂ ਹੂੰ ਪਿਛਲੇ 10 ਸਾਲਾਂ ਤੋਂ ਕੀ ਮਾਰਾ ਕਰਦਾ ਕੀ ਤੇ 40 ਕਿਲੋ ਹੂੰ ਇਸ ਤਰ੍ਹਾਂ ਬਈ ਥੋੜੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਜਵਾਬ ਦੇਣਾ ਯਾਰ ਅਸੀਂ ਤਾਂ ਭਰਾਵੋ ਤੁਹਾਨੂੰ ਠੀਕ ਹੈ ਤੁਹਾਡੀ ਮਰਜ਼ੀ ਹੈ ਘਰਾਂ 'ਚ ਬੈਠੇ ਰਹੋ ਤੁਹਾਡੀ ਮਰਜ਼ੀ ਹੈ ਠੀਕ ਹੈ ਬੋਲਣ ਵਾਲੇ ਇੱਥੇ ਜਿਹੜੇ ਬੱਚੇ ਆ ਮਾੜੇ ਮੋਟੇ ਉਹ ਮਰਵਾ ਦੇਣਗੇ ਜਾਂ ਜਿਲਸਾ ਦੇਣਗੇ ਠੀਕ ਹੈ ਫਿਰ ਉਹਦੂ ਵਾਰ ਕਰੀ ਜੋ ਭੋਗਾਂ ਦੇ ਕੱਠ ਜਾਂ ਮਰੋ ਮਾਰੀ ਜੋ ਚੀਕਾਂ ਬੰਦਾ ਤਾਂ ਚੰਗਾ ਸੀ ਯਾਰ ਚੰਗੀ ਗੱਲ ਕਰਦਾ ਸੀ ਹੋ ਸਕਿਆ ਪਿਆ ਜੇਲਾਂ 'ਚ ਪਹਿਲਾਂ ਦੋ ਗਮਾਲ ਹੈ ਬਈ ਦਿਲਾ ਹੁਣ ਹੁਣ ਸਾਮੂ ਨਾਲ ਹੁਣ ਸਾਮੂ ਇਹੀ ਬੰਦਾਂ ਨਾਲ ਰਹਿ ਗਿਆ ਬੰਦਾਂ ਦਾ ਬੇਨਤੀ ਆ ਤੁਹਾਨੂੰ ਬਾਈ ਬਣ ਕੇ ਕਿ 29 ਤਰੀਕ ਨੂੰ ਇਕੱਠ ਆ ਬਾਈ ਜੇ ਹੈਗਾ ਅੰਦਰ ਕੋਈ ਰੋ ਹੈਗਾ ਜੀ ਜਜ਼ਬਾਤ ਮਾਰੇ ਮੋਟੇ ਜਉਂਦੇ ਜਾਗਦੇ ਟੈਟਰ ਟਰਾਲੀਆਂ ਲੈ ਕੇ ਤੇ ਬਾਈ ਟੈਟਰ ਟਰਾਲੀਆਂ ਲੈ ਕੇ ਕੋਈ ਮਰਜ਼ੀ ਸਾਧਨ ਲੈ ਕੇ ਪਿੰਡ ਕੋਟ ਦੰਨਾ ਜ਼ਿਲ੍ਹਾ ਬਰਨਾਲੇ ਦਾ ਪਿੰਡ ਆ ਤਾਂ ਹਰ ਹਾਲ ਦੇ ਵਿੱਚ ਹਰ ਬੰਦਾ ਇੱਥੇ ਬਣਨਾ ਚਾਹੀਦਾ ਸਾਡੀਆਂ ਮਾਮਾ ਭੈਣਾਂ ਨੌਜਵਾਨ ਬਜ਼ੁਰਗ ਹਰ ਹਾਲ ਤੋਂ ਚ ਪਹੁੰਚੋ ਜੇ ਚਾਹੁੰਦੇ ਆ ਇਹ ਭਾਨੇ ਨੂੰ ਇਹ ਜਬਰ ਤੋਂ ਬਚਾਇਆ ਜਾ ਫਿਰ ਜਬਰ ਹੈ ਇਹ ਜ਼ੁਲਮ ਹੈ ਤਸ਼ੱਦਦ ਹੈ ਇਹ ਪਤਾ ਨਹੀਂ ਕੀ ਕੁਛ ਕਰਨਗੇ ਉੱਥੇ ਅੱਜ ਬੰਦੇ ਰਾਤ ਨੂੰ ਫੇਰ ਕੀ ਕਰਾਊਗਾ ਉੱਥੇ ਵੀ ਅੱਖੇ ਘੱਟ ਹੋਈ ਅੱਜ ਹੋਰ ਕਰੋ ਇਹਦੇ ਨਾਲ ਆਪਾਂ ਦੇਖਦੇ ਹੀ ਰਹੀਏ ਕਿਵੇਂ ਗੁਗਤੰਗਾ ਦੇ ਵਿੱਚ ਮਿਰਚਾਂ ਪਾ ਦਿੰਦੇ ਆ ਕੀ ਕੁਛ ਕਰਦੇ ਨੇ ਪਤਾ ਨਹੀਂ ਕੀ ਹੋਣਾ ਅੱਜ ਇਹਦੇ ਨਾਲ ਹਲੇ ਵੀ ਨਾ ਜਾ ਕੇ ਹਲੇ ਵੀ ਨਾ ਸੋਚਾ ਪੇਰਾ ਬਲੱਖਾ ਭਾਈ ਕੰਮ ਕੋਈ ਹੋ ਨਹੀਂ ਰਿਹਾ ਡਾਂਗਾਂ ਨਾਲ ਦਵਾਉਂਦੇ ਆ ਬਿਲਕੁਲ ਕੰਮ ਕੋਈ ਨਹੀਂ ਹੋ ਰਿਹਾ ਡਾਂਗਾਂ ਨਾਲ ਦਵਾਉਂਦੇ ਆ ਬਸ ਕੰਮ ਕੋਈ ਹੋ ਨਹੀਂ ਰਿਹਾ ਲੋਕ ਤਰਾ ਤਰਾ ਕਰਦੇ ਆ ਚਿੱਟੇ ਨਾਲ ਮਰੀ ਜਾਂਦੇ ਆ ਜਵਾਨੀ ਬਾਹਲ ਭੱਜੀ ਜਾਂਦੀ ਆ ਵੇਰਜਗਾਰੀ ਇੰਨੀ ਵੱਧ ਗਈ ਬੁਰਾ ਹਾਲ ਹੋਇਆ ਪਿਆ ਨਾ ਕਿਸਾਨਾਂ ਨੂੰ ਕੋਈ ਮਿਲਦਾ ਉਹ ਵੀ ਦਵਾਗੇ ਧਰਨਾਂ ਦੇ ਉੱਤੇ ਹੋਏ ਨੇ ਨਾ ਮਜ਼ਦੂਰਾਂ ਨੂੰ ਕੋਈ ਦਿੱਤਾ ਉੱਤੇ ਦੀ ਕਣਕ ਘੱਟਦੀ ਕੇਦੇ ਬਜੀਫੇ ਘੱਟਦੇ ਕਦੇ 100000 ਰੁਪਇਆ ਆਇਆ ਗੁਰੂ ਖਾਤੇ 'ਚ ਕੱਖ ਨਹੀਂ ਹੋਇਆ ਪਤਾ ਵੀ ਹੁਣ ਲੋਕ ਆ ਗੱਲਾਂ ਪੁੱਛਣਗੇ ਪਿੰਡਾਂ ਦੇ ਹੀ ਜਾਵਾਂਗੇ ਮੁੱਦੇ ਲਿਜਾਉਣ ਦੀਆਂ ਗੱਲਾਂ ਨੇ ਕਦੇ ਕਹਿੰਦੇ ਸਾਡੇ ਕੋਲੇ ਖੁਸ਼ੀ ਆਉਣ ਵਾਲੀ ਐ ਮੁੱਦਾ ਲਿਜਾਉਣ ਦੀ ਗੱਲ ਐ ਆਉਣ ਲੈ ਦਿਨਾਂ ਦੇ ਵਿੱਚ ਪਤਾ ਨਹੀਂ ਆਏ ਕਹਣਗੇ ਸਾਡੇ ਕੋਲੇ ਬੱਚਾ ਆ ਗਿਆ ਇਹਨੂੰ ਜੀ ਲਈ ਫਿਰੋਜੀ ਆ ਛੋਟਾ ਜੀ ਬੱਚਾ ਜੀ ਇਹ ਵੋਟ ਪਵਾ ਲੈਣਾਂ ਜਿਹੜਾ ਜੀ ਆਪਾਂ ਦੇਖਦੇ ਪਹਿਲਾਂ ਗੱਲਾਂ ਨਾਲ ਗੱਲਾਂ ਦੇ ਕਰਾ ਲੈਣ ਵੋਟਾਂ ਲੈ ਗਿਆ ਹੁਣ ਬੱਚਾ ਲਿਜਾ ਕੇ ਲੋਕਾਂ 'ਚ ਫੜਾ ਦਿਆ ਕਰਨਗੇ ਵਿਆਹ ਲਓ ਜੀ ਛੋਟਾ ਜਿਹਾ ਬਾਕ ਹੈ ਲੋਕ ਕਹਿੰਦੇ ਅੱਛਾ ਸਾਡੇ ਮੁੱਖ ਮੰਤਰੀ ਦਾ ਬੱਚਾ ਹੈ ਕੰਪੈਨ ਚਲਾਉ ਆਉਣ ਵਾਲੇ ਦਿਨਾਂ ਚ ਕੰਪੈਨ ਵੀ ਚਲਾਉ ਹਾੜੀ ਵੀ ਵੱਡੂ ਹਾਂ ਸਾਰੇ ਡਰਾਮੇ ਕਰ ਲਏ ਇਹਨਾਂ ਨੇ ਮੈਂ ਸੋਡੇ ਵਰਗਾ ਮੈਂ ਜਿਹੜਾ ਮੁਰੇ ਪੈਂਦਾ ਰਿਹਾ ਲਾ ਕੇ ਮੱਛਰਦਾਨੀ ਹੈ ਮੈਂ ਆਛੇ ਦੇ ਹੈਂਡਲ ਮਾਰਦਾ ਰਿਹਾ ਮੈਂ ਜੈਨ ਢੋਲੀਆਂ ਬਦਲਦਾ ਰਿਹਾ ਇਹ ਸਾਰੇ ਡਰਾਮੇ ਹਲੇ ਚਲਾਉਣੇ ਆ ਹੋਰ ਪਤਾ ਨਹੀਂ ਕੀ ਕਰਨੇ ਆ ਇਹਨਾਂ ਦਾ ਬੋਰਡ ਲੱਗ ਜਣ ਬੱਚੇ ਵਾਲੇ ਪਤਾ ਹੀ ਨਹੀਂ ਕੁਛ ਵੀ ਇਹ ਬੋਰਡ ਵੀ ਚਬਾ ਕੇ ਰੱਖ ਸਕਦੇ ਆ ਬੋਰਡ ਬੋਰਡ ਲੱਗ ਸਕਦਾ ਮੁੱਖ ਮੰਤਰੀ ਦੇ ਘਰੇ ਭਾਈ ਬੱਚਾ ਹੋਇਆ ਕੋਈ ਰਿਮੋਟ ਲਾ ਰਹੇ ਆ ਜੀ ਬਹੁਤ ਹੋਊਗਾ ਭਈ ਇਹ ਆ ਸੋਡੀ ਮਰਜ਼ੀ ਆ ਭਲਾ ਬੋ ਅਸੀਂ ਬੋਲਦੇ ਆ ਜਗਾਉਨੇ ਆ ਆਪਣਾ ਫਰਜ਼ ਆ ਸਾਡੀ ਦਾ ਜ਼ਮੀਰਾਂ ਇਹ ਯਾਦ ਨਹੀਂ ਦਿੰਦੀਆਂ ਕਿ ਜਦੋਂ ਪੰਜਾਬ ਨਾਲ ਧੱਕਾ ਹੋ ਰਿਹਾ ਜ਼ੁਲਮ ਹੋ ਰਿਹਾ ਪੰਜਾਬ ਮਾਰਿਆ ਲੁੱਟਿਆ ਕੁੱਟਿਆ ਬਰਬਾਦ ਕੀਤਾ ਜਾ ਰਿਹਾ ਸਾਡੀ ਬੋਲੀ ਸਾਡੇ ਪਾਣੀ ਸਾਡੇ ਇਤਿਹਾਸ ਸਾਡੇ ਵਿਰਸੇ ਤਾਂ ਪਿੰਡ ਪਿੰਡ ਫਿਰਦੇ ਆ ਅੱਜ ਵੀ ਪਿੰਡ ਅਸੀਂ ਹੁਣ ਐਸ ਵੇਲੇ ਆ ਪਿੰਡ ਬਈ ਇਹਦਾ ਚੱਠੇ ਵਾਲਾ ਚੱਠੇ ਵਾਲਾ ਦੰਦਾ ਵੇ ਇੰਨੇ ਜ਼ਮੀਰਾਂ ਦੇ ਕੱਲੇ ਔਦਿਆਂ ਨਾਲੀ ਦੱਬੀਆਂ ਪਈਆਂ ਨੇ ਉਹਨਾਂ ਨੂੰ ਆਏਗਾ ਸ਼ਾਮ ਨੂੰ ਤੁਸੀਂ ਸ਼ਾਮ ਨੂੰ ਜਦੋਂ ਸੌਣੇ ਹੋ ਮੌਤ ਤੱਕ ਅਦੋਣੀਆਂ ਤੁਸੀਂ ਇੱਕ ਵਾਰੀ ਯਾਦ ਕਰ ਵੀ ਸਾਡੇ ਪੰਜਾਬ 'ਚ ਕੀ ਹੋ ਰਿਹਾ ਥੱਲੇ ਇੱਕ ਔਦਾ ਲਾਤਾ ਕੋਈ ਬਲਾਕ ਲਾਤਾ ਥੱਲੇ ਔਦਾਂ ਔਦਿਆਂ ਬੱਚਿਆ ਗਏ ਜ਼ਮੀਰਾਂ ਨੂੰ ਥੱਲੇ ਦੱਬੀ ਜਾਂਦੇ ਨਹੀਂ ਨਹੀਂ ਪਾਨਾਂ ਦੇ ਝੋਟਾ ਫੇਰ ਸਿਸਟਮ ਚੋਂ ਪੈਦਾ ਹੋਇਆ ਜੇ ਸਰਕਾਰਾਂ ਕਰਨ ਪਾਨਾਂ ਝੋਟ ਦੀ ਕੀ ਲੋੜ ਹੀ ਨਹੀਂ ਮੋਦੀ ਸੁਣਦਾ ਪਹਿਲਾਂ ਇਹ ਕਹਿੰਦਾ ਸੀ ਭਾਈ ਬੜੇ ਬਣਾ ਦੇ ਹੈਲੀਕਾਪਟਰ ਚੋਂ ਅੱਗ ਨਹੀਂ ਦਿੰਦੀ ਚੁੱਲਿਆਂ ਦੀ ਗਰੀਬਾਂ ਦੇ ਹੁਣ ਇਹਦਾ ਜਹਾਜ਼ ਕਿਹੜਾ ਗਲੀਆਂ ਚ ਚੱਲਦਾ ਹੈ ਗਨਮੈਨ ਦੇਖ ਲੈ ਇਹ ਭਾਈ ਧੰਨਮੈਨ ਸਾਰਾ ਕੋਈ ਸਕਿਉਰਿਟੀ ਹੈ ਜੀ ਕੀ ਬਦਲਿਆ ਢੱਕਾ ਨਹੀਂ ਬਦਲਿਆ ਇਕੱਲੇ ਆਪਿਆ ਉਧਰੋਂ ਜੋ ਕੋਈ ਇਹ ਨਹੀਂ ਉਸ ਕੁਝ ਕਰਦਾ ਹੈ ਠੀਕ ਹੈ ਭਾਈ 23 ਤਰੀਕ ਨੂੰ ਮਿਲਦੇ ਆ ਤੇ ਪੀੜ ਅੰਦਰੋਂ ਉੱਠੇ ਭਾਈ ਬਣ ਕੇ ਕਿੰਨੇ ਯਾਰ ਭਾਨੇ ਨਾਲ ਨਹੀਂ ਹੋ ਰਿਹਾ ਸਾਡੇ ਨਾਲ ਹੋ ਰਿਹਾ ਇਹ ਵਾਰੀ ਸਾਰਿਆਂ ਦੀ ਉਹਨੇ ਯਾਦ ਰੱਖਿਓ ਬਖਸ਼ਾ ਕੋਈ ਨਹੀਂ ਜਾਣਾ ਅਸੀਂ ਜਾ ਕੇ ਖੜਗੇ ਭਾਈ